ਉਹ ਬੰਦਿਆਂ ਤੇ ਇਹਨਾਂ ਨੂੰ ਪੂਰਾ ਸ਼ੱਕ ਹੈ ਵੀ ਉਹਨਾਂ ਬੰਦਿਆਂ ਨੇ ਇਹਦਾ ਕਤਲ ਕੀਤਾ ਜਾਂ ਕਰਵਾਇਆ, ਜੋ ਵੀ ਕੀਤਾ। ਜਲੰਧਰ ਪਬਲਿਕ
ਮੇਰੀ ਮਾਂ ਨੇ ਕਰਕੇ
ਇਹ ਰਿਕਵਰੀ ਵਾਲੇ ਆ ਜੀ?
ਹਾਂਜੀ, ਇਹ ਰਿਕਵਰੀ ਵਾਲੇ ਆ।
ਇਹ ਬੰਦੇ ਆਏ ਸੀ ਘਰੋਂ ਲੈਣ?
ਹਾਂਜੀ।
ਕਿਹੜੀ ਬੈਂਕ ਦਾ?
ਇਹੀ ਉੱਥੋਂ ਲੈ ਕੇ ਗਿਆ ਟਰਾਂਸਪੋਰਟ ਨਗਰ ਤੋਂ।
ਕਿਹੜੇ ਬੈਂਕ ਦਾ ਹੈ?
ਇਹ ਬੈਂਕ ਦਾ ਨਹੀਂ ਹੈ, ਇਹ ਰਿਕਵਰੀ ਵਾਲੇ ਆ, ਇਹ ਉਦਾਂ ਹੀ ਆ, ਕੋਈ ਬੈਂਕ ਦੇ ਨਹੀਂ ਸੀ। ਬੈਂਕ ਵਾਲਾ ਹੋਰ ਸੀਗਾ, ਉਹ ਵੀ ਨਾਲ ਗਿਆ, ਗੱਡੀ ਦਾ ਮਾਲਕ ਵੀ ਨਾਲ ਗਿਆ। ਇਹਨਾਂ ਦੇ ਤਿੰਨ ਜਾਣੇ ਇਹਨੂੰ ਬਿਠਾ ਕੇ ਲੈ ਕੇ ਗਏ ਆ।
ਆਇਆ ਮੈਂ ਹੱਥ ਜੋੜਦਾ ਆ, ਮੇਰਾ ਭਰਾ ਹੀ ਬਚਾਈ, ਕੋਈ ਨੂੰ ਕਰਨੀ ਛੱਡੀ, ਕੋਈ ਕੋਈ ਨੂੰ ਕਰਨੀ ਛੱਡੀ। ਅਸੀਂ ਲੱਭ ਲੱਭ ਕੇ ਕੋਈ ਸੇਟੂ ਨੂੰ ਪੁੱਛ, ਉਹ ਮੇਰਾ ਭਰਾ ਸੇਟੂ ਨੂੰ ਪੁੱਛ। ਹਾਏ ਮੈਂ ਕਿੱਦਾਂ ਉਹ ਕਿੱਦਾਂ ਕਰ ਲਵਾਂ, ਉਹ ਕਿੱਦਾਂ ਕਰ ਲਵਾਂ? ਹੌਸਲਾ ਹੌਸਲਾ, ਮੇਰਾ ਕਾਲਜਾ ਪਾੜ ਚੱਲਿਆ ਓਏ, ਮੇਰਾ ਕਾਲਜਾ ਪਾੜ ਚੱਲਿਆ। ਮੈਨੂੰ ਅੱਠ ਸਾਲ ਹੋ ਗਏ ਰੋਂਦੇ ਨੂੰ, ਮੇਰੀ ਕੋਈ ਸੁਣਾਈ ਪੰਜੀ ਨਹੀਂ। ਉਹ ਬੰਦੇ ਭੈ ਜੋ ਨਾਲ ਤੁਰੇ ਫਿਰਦੇ ਗਾਇਬ ਹੋ ਗਏ ਓਏ, ਐ ਸੱਚੇ ਨਾਲ ਬੰਦੇ ਗਏ ਹੁਣ ਮੈਂ
ਨਹੀਂ ਕੀਤਾ ਪਰਚਾ। ਕਹਿੰਦਾ ਮੈਂ ਨਹੀਂ ਕਰਦਾ ਪਰਚਾ।
ਭਾਜੀ, ਭਾਜੀ।
ਉਹਨੇ ਕਿਉਂ
ਦੋਸਤੋ, ਦੱਸ ਦਈਏ ਕਿ ਜਲੰਧਰ ਦੇ ਇੱਕ ਨੌਜਵਾਨ ਦੀ ਜਿਹੜੀ ਹੈ
ਤੁਸੀਂ ਕਿਹਾ ਸੀ ਨਾ ਉਸ ਦਿਨ? ਨਹੀਂ, ਤੁਸੀਂ ਕਿਹਾ ਸੀ ਕਿ ਮੈਂ ਪਰਚਾ ਕਰ ਦੂੰਗਾ ਅਗਲੇ ਦਿਨ।
ਕੋਈ ਨਿਕਲਿਆ ਜ਼ਰੂਰ ਪਰਚਾ ਕਰਾਂਗੇ ਹੁਣ।
ਨਿਕਲ ਗਿਆ, ਸਾਰਾ ਕੁਝ ਨਿਕਲ ਗਿਆ।
ਥੋੜਾ ਥੋੜਾ ਪਹਿਲਾਂ ਸ਼ਾਂਤ ਹੋ, ਪਹਿਲਾਂ ਧਿਆਨ ਨਾਲ ਗੱਲ ਸੁਣੋ।
ਸ਼ਰਮਾ ਜੀ।
ਮੈਂ ਆਪਣੀ ਮਾਂ ਨੂੰ ਤਾਂ ਜਿੰਦੀ ਰੱਖੀ, ਮੇਰੀ ਮਾਂ ਨੇ ਸਾਰੇ ਸੀਗੇ, ਬਸ ਮੇਰਾ ਨਿੱਕਾ ਜਿਹਾ ਮੁੰਡਾ।
ਮਾੜਾ ਹੋਇਆ ਬਟ
ਮੇਰਾ ਜੇ ਤੁਸੀਂ ਉਧਰ ਕੰਪਲੇਂਟ ਕਰ ਲੈਂਦੇ ਨਾ, ਜੇ ਤੁਸੀਂ ਉਧਰ ਕਰ ਲੈਂਦੇ।
ਕੌਣ ਮਾਤਾ ਜੀ, ਕੌਣ ਲੈ ਕੇ ਗਿਆ ਸੀਗਾ ਤੁਹਾਡੇ ਬੇਟੇ ਨੂੰ? ਪਰਮਜੀਤ ਕੌਣ ਹੈ? ਪਰਮਜੀਤ ਕੌਣ ਹੈ ਜੀ?
ਹਾਂ, ਪਰਮਜੀਤ ਰਿਕਵਰੀ ਵਾਲਾ।
ਕਿੱਥੇ?
ਰਿਕਵਰੀ ਵਾਲੇ ਲੈ ਕੇ ਗਏ।
ਕਿੱਥੇ ਰਹਿਣ ਵਾਲਾ ਜੀ ਉਹ?
ਲੈ ਕੇ ਗਏ ਸੀ ਮੇਰੇ ਭਰਾ ਨੂੰ।
ਕਿੱਥੇ ਰਹਿਣ ਵਾਲਾ ਜੀ ਉਹ?
ਮੈਨੂੰ ਨਹੀਂ ਪਤਾ ਕਿੱਥੇ ਰਹਿੰਦਾ, ਪੁਲਿਸ ਵਾਲਿਆਂ ਨੂੰ ਪਤਾ, ਪੁਲਿਸ ਨਾਲ ਰਲੀ ਹੈ, ਪੈ ਖਾਤਾ ਪੁਲਿਸ ਨੇ ਮੇਰੇ ਭਰਾ ਦੀ ਕੰਪਲੇਂਟ
ਨਹੀਂ, ਜਿਹੜਾ ਪਰਮਜੀਤ ਹੈਗਾ ਉਹ ਕਿਹੜੇ ਬੈਂਕ 'ਚ ਰਿਕਵਰੀ ਕਰਦਾ ਜੀ?
ਅਸੀਂ ਕਿਹਾ ਹੀ ਪਰਚਾ ਕਰੋ ਤੇ ਕਹਿੰਦੇ ਅਸੀਂ ਨਹੀਂ ਕਰਨਾ ਪਰਚਾ, ਅਸੀਂ ਕਿੱਦਾਂ ਪਰਚਾ ਕਰ ਦਈਏ? ਮੇਰੇ ਭਰਾ ਨੂੰ ਨਾ H D F C
H D F C bank ਦੇ ਵਿੱਚ? ਅੱਛਾ ਜੀ।
ਮੈਨੂੰ ਸਾਰਾ ਕੁਝ ਪਤਾ। ਮੈਂ ਅੱਠ ਦਿਨ ਆਪਣਾ ਭਰਾ ਉਸੇ ਪਲਾਟਾਂ 'ਚ ਲੱਭਿਆ, ਮੈਨੂੰ ਅੱਜ ਕਿੱਦਾਂ
ਲੱਭਿਆ ਸੀ। ਅਸੀਂ ਜਾਂਦੇ ਰਹੇ ਆ ਗੱਡੀਆਂ ਲੈ ਲੈ ਕੇ, ਅਸੀਂ ਉੱਥੇ ਹੀ ਸੀਗੇ।
ਅੱਜ ਉਹਦੇ ਨਾਲ ਇੱਕ ਕਮਿਸ਼ਨਰ
ਅਸੀਂ ਉੱਥੇ ਹੀ ਘਰ ਪਾ
ਅੱਛਾ ਜੀ।
ਪਤਾ ਹੀ ਅੱਜ ਪਰਚਾ ਪੱਕਾ ਹੋਣਾ ਹੀ ਹੋਣਾ। ਨਾਲ ਹੀ ਢਾਈ ਵਜੇ ਸੁੱਟ ਗਏ ਉਹਨੂੰ ਉੱਥੇ। ਅੱਜ ਕਿੱਦਾਂ ਸੁੱਟ ਗਏ ਉਹਨੂੰ? ਮੈਂ ਤਾਂ ਇੱਕ ਵਜੇ ਉੱਥੋਂ ਆਈ ਕਮਿਸ਼ਨਰ ਦੇ ਆਫਿਸ ਚੋਂ, ਨਾਲ ਹੀ ਘਰ ਆ ਕੇ ਫੋਨ ਆ
ਹਾਂ, ਅਸੀਂ ਉੱਥੇ ਹੀ ਘਰ ਪਾ ਲੈਂਦੀਆਂ ਜੇ ਸਾਨੂੰ ਪਤਾ ਹੁੰਦਾ ਨਾ ਅੱਜ ਸੁੱਟਣਾ, ਅੱਜ ਸੁੱਟਿਆ ਇਹਨਾਂ ਨੇ, ਉਹਨਾਂ ਨੂੰ ਪਤਾ ਲੱਗ ਗਿਆ ਸੀ।
ਤਿੰਨੇ ਬੈਂਕ ਦੇ ਆ?
ਡਰਾਈਵਰ ਵੀ ਆ, ਗੱਡੀ ਦਾ ਮਾਲਕ, ਗੱਡੀ ਦਾ ਨੰਬਰ, ਗੱਡੀ ਦਾ ਮਾਲਕ।
ਮੈਨੂੰ ਪਤਾ ਹੁੰਦਾ ਮੈਂ ਤਾਂ ਘਰ ਪਾ ਲੈਂਦੀ ਉੱਥੇ। ਮੇਰਾ ਪੁੱਤ ਇੱਥੇ ਸੁੱਟਣਾ ਇਹਨਾਂ ਨੇ। ਮੈਨੂੰ ਇਨਸਾਫ ਚਾਹੀਦਾ। ਮੇਰਾ ਪੁੱਤ ਨਜਾਇਜ਼ ਮਾਰਿਆ। ਮੇਰੇ ਪੁੱਤ ਨੇ ਕੋਈ ਗਲਤੀ ਨਹੀਂ ਕੀਤੀ। ਇਹ ਪੱਤੇ ਨਾਲ ਡਰਾਈਵਰ ਲੈ ਕੇ ਗਏ ਆ। ਮੇਰੇ ਪੁੱਤ ਦੀ ਇਹਨਾਂ ਗੱਡੀ ਥੱਲੇ ਲਵਾਈ ਆ, ਇਹਨਾਂ ਮਰਵਾਇਆ ਮੇਰੇ ਪੁੱਤ ਨੂੰ। ਓਏ ਮੇਰੇ ਪੁੱਤ ਨੂੰ ਇਨਸਾਫ ਚਾਹੀਦਾ ਮੈਨੂੰ। ਅੱਜ ਹੀ ਪੁੱਤ ਸੁੱਟਣਾ ਸੀ। ਜਦੋਂ ਕਮਿਸ਼ਨਰ ਤੇ ਪੇਸ਼ ਹੋਏ ਆ, ਉਸ ਦੀ ਉੱਥੇ ਦਸ ਵਾਰੀ ਗਏ ਆ, ਪੰਜ ਪੰਜ ਗੱਡੀਆਂ ਭਰ ਭਰ ਗਏ ਆ, ਸਾਨੂੰ ਕੋਈ ਉੱਥੇ ਲਾਸ਼ ਨਹੀਂ ਮਿਲੀ। ਪਰ ਜਦੋਂ ਅਸੀਂ ਪਹੁੰਚ ਕੇ ਉੱਥੇ ਲਾਸ਼ ਮਿਲ ਗਈ। ਕਿਵੇਂ ਮਿਲ ਗਈ? ਇਨਸਾਫ ਚਾਹੀਦਾ ਮੇਰੇ ਪੁੱਤ ਦਾ ਇਨਸਾਫ, ਮੇਰਾ ਮੇਰੇ ਪੁੱਤ ਦਾ।
ਗੱਡੀ ਦਾ ਨੰਬਰ ਦੱਸ, ਗੱਡੀ ਦੱਸ ਕਿਹੜੀ, ਦੱਸ ਸਾਰਾ।
ਰਿਕਾਰਡਿੰਗਾਂ ਵੀ ਆ ਮੇਰੇ ਕੋਲ।
ਹਾਂਜੀ।
ਰਿਕਾਰਡਿੰਗ ਆ। ਮੇਰਾ ਭਰਾ ਕਹਿੰਦਾ ਮੈਂ ਅੱਜ ਹੀ ਲੁਧਿਆਣੇ ਛੱਡ ਦੂੰਗਾ ਤੁਹਾਡੀ ਗੱਡੀ। ਇੱਕ ਤੇ ਕਬਰੀ ਵਾਲੇ ਝੂਠੇ ਕਹਿੰਦੇ, ਪਰ ਪੁਲਿਸ ਨੂੰ ਕਹਿੰਦੇ, ਉਹ ਕਹਿੰਦੇ ਮੈਂ ਲੁਧਿਆਣੇ ਨਹੀਂ ਜਾਣਾ, ਮੈਂ ਜਲੰਧਰ ਹੀ ਛੱਡ ਦੇਣੀ ਗੱਡੀ। ਉਹ ਮੇਰੇ ਨਾਲ ਨਸ਼ਾ ਲੈਣ ਚੱਲ ਗਿਆ। ਮੇਰਾ ਭਰਾ ਤਾਂ ਨਸ਼ੇ ਕਰਦਾ ਹੀ ਨਹੀਂ ਸੀ। ਜੇ ਨਸ਼ੇ ਕਰਦਾ ਹੁੰਦਾ ਆਂਦਾ ਨਾ ਉਹਦੇ ਵਿੱਚ, ਮੇਰਾ ਭਰਾ ਨਸ਼ੇ ਕਰਦਾ। ਸਾਨੂੰ ਪਤਾ ਲੱਗਦਾ ਪਿਆ ਮੈਂ ਕਿੱਥੇ ਆਂਦਾ ਪਿਆ ਵਾਂ। ਉਹ ਘੜੀ ਘੜੀ ਫੋਨ ਕਰੀ ਜਾਣ, ਭਾਜੀ ਤੁਸੀਂ ਨਾ ਛੇ ਵਜੇ ਗੱਡੀ ਪੂਰੇ ਪਹੁੰਚਾ ਦਈਓ। ਉਹਨੇ ਪੂਰੇ ਛੇ ਵਜੇ ਉੱਥੇ ਲਾਤੀ ਗੱਡੀ ਅਮੀਰੇ ਅਮੀਰੇ ਪੁਲ ਥੱਲੇ ਉਹਨੇ ਗੱਡੀ ਲਾਤੀ ਸੀ। ਬਾਅਦ ਚ ਉਹਦਾ ਫੋਨ ਸਵਾ ਸੱਤ ਵਜੇ ਤੱਕ ਔਨ ਰਿਹਾ ਏ, ਲਾਈਵ ਲੋਕੇਸ਼ਨ ਔਨ ਸੀ।
ਤੁਸੀਂ ਇੱਥੇ ਥਾਣੇ ਕਿਤੇ ਕੰਪਲੇਂਟ ਕੀਤੀ ਸੀਗੀ?
ਕੀਤੀ ਸੀ, ਅੱਠ ਨੰਬਰ 'ਚ ਵੀ ਕੀਤੀ।
ਹਾਂ।
ਸੁਭਾਨਪੁਰ ਗਏ, ਸੁਭਾਨਪੁਰ ਵਾਲੇ ਕਹਿੰਦੇ ਜਲੰਧਰ ਕਰੋ।
ਅੱਛਾ ਜੀ।
ਜਲੰਧਰ ਵੀ ਕੀਤੀ। ਜਲੰਧਰ ਕਹਿੰਦੇ ਅੱਠ ਨੰਬਰ 'ਤੇ ਜਾਓ ਟਰਾਂਸਪੋਰਟ ਨਗਰ, ਉੱਥੇ ਕੀਤੀ। ਕਹਿੰਦੇ ਪਰਚਾ ਨਹੀਂ ਅਸੀਂ ਕਰ ਸਕਦੇ। ਉਹ ਉਹਨਾਂ ਨੂੰ ਬੁਲਾ ਕੇ ਕਹਿੰਦੇ ਦੋ ਦਿਨ ਮੁੰਡਾ ਨਾਲ ਲਵਾ ਦਿਓ, ਨਹੀਂ ਤਾਂ ਤੁਹਾਡੇ ਤੇ ਪਰਚਾ ਆ ਜਾਣਾ। ਫਿਰ ਵੀ ਨਹੀਂ ਪਰਚਾ ਕਰਦਾ ਸੀ ਐਸਐਚਓ ਆਪਣਾ, ਕੀ ਇਹਦਾ ਨਾਮ ਆ, ਸਾਹਿਲ ਚੌਧਰੀ। ਉਹ ਕਹਿੰਦਾ ਮੈਂ ਨਹੀਂ ਪਰਚਾ ਏਦਾਂ ਕਰ ਸਕਦਾ, ਮੈਂ ਪਹਿਲਾਂ ਡਿਪਟੀ ਨੂੰ ਪੁੱਛੂੰਗਾ, ਫਿਰ ਮੈਂ ਪਰਚਾ ਕਰਾਂਗਾ, ਸਵੇਰੇ ਕਰਾਂਗੇ। ਸਵੇਰੇ ਅਸੀਂ ਸਿੱਧਾ ਹੀ ਕਮਿਸ਼ਨਰ ਦੇ ਪੇਸ਼ ਹੋ ਗਏ। ਉਹਨਾਂ ਨੇ ਅੱਗੇ ਫਾਰਮ ਭਰ ਕੇ ਭੇਜ ਦਿੱਤੇ। ਕਹਿੰਦੇ ਕੋਈ ਨਹੀਂ, ਅਸੀਂ ਦੇਖਦੇ ਆ। ਘਰੇ ਪਹੁੰਚੇ ਤੇ ਕਹਿੰਦੇ ਉੱਥੇ ਲਾਸ਼ ਡਿੱਗੀ ਪਈ ਤੁਹਾਡੀ। ਮੇਰਾ
ਕਿੰਨੇ ਦਿਨ ਤੋਂ ਅਹ, ਤੁਹਾਡਾ ਭਰਾ?
ਅੱਠ ਦਿਨ।
ਅੱਠ ਦਿਨ ਤੋਂ ਲਾਪਤਾ ਸੀਗਾ।
ਦਾ ਲਾਪਤਾ, ਛੇ ਤਰੀਕ।
ਜੇ ਪੁਲਿਸ ਨੂੰ ਤੁਸੀਂ ਸਾਰਾ ਕੁਝ ਦੱਸਿਆ, ਪੁਲਿਸ ਨੇ ਕੰਪਲੇਂਟ ਪਰਚਾ ਕਿਉਂ ਨੀ ਦਰਜ ਕੀਤਾ ਜਾਂ ਕੋਈ ਲੱਭਿਆ ਕਿਉਂ ਨਹੀਂ?
ਕਰ ਸਕਦੇ, ਸਾਡੇ ਕੋਲ ਕੋਸ਼ਿਸ਼ ਨਹੀਂ ਹੈਗਾ। ਸਾਡੇ ਕੋਲ ਪੈਸਾ ਖਾਧਾ ਪੁਲਿਸ ਨੇ, ਪੁਲਿਸ ਨੇ ਪੈਸਾ ਖਾਧਾ।
ਉਹਦਾ ਲੈ ਕੇ ਗਿਆ, ਵਕੀਲ ਲੈ ਕੇ ਜਾਂਦੇ। ਅਸੀਂ ਕਿ ਗੱਡੀ ਨਹੀਂ ਜਾਣੀ ਚਾਹੀਦੀ ਇੱਥੋਂ। ਉਹ ਗੱਡੀ ਵੀ ਲੈ ਕੇ ਸੁਭਾਨਪੁਰ ਵਾਲਿਆਂ ਕੋਲੋਂ।
ਅੱਛਾ ਜੀ।
ਰਾਤੋਂ ਰਾਤ ਗੱਡੀ ਜਲੰਧਰ ਪੰਚਾਇਤ ਤੇ ਰਾਤੋਂ ਰਾਤ ਲੁਧਿਆਣੇ ਪੰਚਾਇਤ ਦੀ। ਇਹਨਾਂ ਮੈਂ ਕਿਹਾ ਗੱਡੀ ਨਹੀਂ ਕਰਨੀ।
ਜਦ ਕੰਪਲੇਂਟ ਪੁਲਿਸ ਨੂੰ ਦਿੱਤੀ ਹੋਈ ਸੀ, ਗੱਡੀ ਉੱਥੇ ਖੜੀ ਸੀ, ਪੁਲਿਸ ਦੀ ਫਰਜ਼ ਬਣਦਾ ਗੱਡੀ ਲਿਜਾਣਾ?
ਨਹੀਂ, ਦੋ ਦਿਨ ਆਈ ਗੱਡੀ ਕੋਲ ਪੁਲਿਸ ਨਹੀਂ ਆਈ। ਉਹ ਲੈ ਗਏ, ਸੁਭਾਨਪੁਰ ਆਏ ਸੀ ਵਕੀਲ ਲੈ ਕੇ, ਉਹ ਗੱਡੀ ਲੈ ਗਏ।
ਕਿਵੇਂ ਗੱਡੀ ਲੈ ਗਏ? ਜੋ ਸਾਡਾ ਪੁੱਤ ਨਹੀਂ ਮਿਲਿਆ ਸੀ, ਗੱਡੀ ਕਿਉਂ ਲੈ ਕੇ ਗਏ? ਜੋ ਬੰਦੇ ਸੱਚੇ ਸੀਗੇ, ਗੱਡੀ ਕਿਉਂ ਲੈ ਕੇ ਗਏ?
ਰਾਤੋਂ ਰਾਤ ਰਾਤੋਂ ਰਾਤ ਹੀ ਨਹੀਂ ਗਈਆਂ, ਰਾਤੋਂ ਰਾਤ। ਮੈਂ ਅੱਠ ਦਿਨ ਆਪਣਾ ਭਰਾ ਲੱਭਿਆ। ਮੈਂ ਪਰਚਾ ਕਰਨਾ, ਮੈਂ ਆਪਣਾ ਭਰਾ ਉਹਦੇ ਕੋਲੋਂ ਲੈਣਾ, ਇੱਕ ਸਾਹਿਲ ਚੌਧਰੀ ਕੋਲੋਂ ਲੈਣਾ, ਇੱਕ ਮੈਂ ਲੈਣਾ ਪਰਮਜੀਤ ਕੋਲੋਂ, ਜਿਹੜਾ ਉਹਨੂੰ ਲੈ ਕੇ ਗਿਆ ਸੀ। ਉਹ ਬਗਾਨਾ ਮੁੰਡਾ ਕਿਉਂ ਲੈ ਕੇ ਗਿਆ? ਮੇਰਾ ਭਰਾ ਗੱਡੀ ਠੀਕ ਕਰਾਂਦਾ ਸੀ, ਉਹ ਕਿੱਦਾਂ ਲੈ ਗਿਆ ਮੇਰੇ ਭਰਾ ਨੂੰ? ਉਹਦੇ ਕੋਲ ਤਾਂ ਇੰਨੇ ਡਰਾਈਵਰ ਸੀਗੇ, ਉਹ ਗੱਡੀ ਵੀ ਡਰਾਈਵਰ ਕੋਲ ਹੀ ਸੀ, ਉਹ ਕਿਉਂ ਨਹੀਂ ਲੈ ਕੇ ਆਇਆ ਇੱਥੇ? ਸਾਰੀ ਸਾਜ਼ਿਸ਼ ਸੀ, ਮੇਰਾ ਮੁੰਡਾ ਬਗਾਨਾ ਸਮਝ ਕੇ ਲੈ ਗਏ। ਉਹ ਕਿਹਨੂੰ ਲੈ ਜਾਂਗੇ, ਇਹਦਾ ਕਿਹੜਾ ਪਤਾ ਲੱਗਣਾ ਕੁਝ ਵੀ।
ਸਾਡਾ ਪਿਓ ਵੀ ਹੈ ਨਹੀਂ।
ਕੀ ਮੰਗ ਮੰਗਦੇ ਪ੍ਰਸ਼ਾਸਨ ਤੋਂ?
ਮੇਰਾ ਤਾਂ ਜਿੰਦਾ ਜਾਂਦਾ।
ਸਾਨੂੰ ਇਨਸਾਫ ਚਾਹੀਦਾ। ਪਿਓ ਹੈ ਨਹੀਂਗਾ, ਵਿਧਵਾ ਮਾਂ ਸੀਗੀ, ਬੜਾ ਔਖਾ ਪੁੱਤ ਪਾਲਿਆ ਸੀਗਾ।
ਮੇਰਾ
ਹਾਂ, ਵਿਧਵਾ ਮਾਂ, ਬੜਾ ਔਖਾ ਪੁੱਤ ਪਾਲਿਆ ਦਿਹਾੜੀਆਂ ਕਰ ਕਰਕੇ।
ਕਿੱਥੇ ਪਹੁੰਚ ਗਿਆ? ਕਹਿੰਦਾ ਭਾਜੀ ਮੈਂ ਤੁਹਾਡੇ ਨਾਲ ਹੀ ਆ, ਮੈਂ ਲੋਕੇਸ਼ਨ ਤਾਂ ਪਾਈ ਤੁਹਾਨੂੰ। ਕਹਿੰਦਾ ਇੱਦਾਂ ਕਰ, ਮੇਰਾ ਨੈੱਟ ਬੰਦ ਆ, ਤੂੰ ਕਹਿੰਦਾ ਇੱਦਾਂ ਕਰ, ਮੀਰਾ ਆਉਣਾ ਅੱਗੇ, ਕਹਿੰਦਾ ਮੀਰੇ ਦੇ ਪੁਲ ਤੋਂ ਥੱਲੇ ਗੱਡੀ ਰੋਕਦੇ ਸੀ, ਉੱਥੇ ਆ ਗਏ।
ਓਕੇ।
ਉਹਨੇ ਗੱਡੀ ਰੋਕਤੀ ਆ, ਜਿੰਨਾ ਚਿਰ ਨੂੰ ਗੱਡੀ ਰੋਕੀ ਆ, ਉਹ ਜਿੱਦਾਂ ਉਹ ਆਂਟੀ ਸਾਨੂੰ ਉੱਥੇ ਕੋਈ ਢਾਬੇ ਵਾਲੀ ਦੱਸਦੀ ਆ, ਤੁਹਾਡਾ ਮੁੰਡੇ ਦੀ ਗੱਡੀ ਤੇ ਰੋਕੀ ਆ ਗੱਡੀ, ਲੋਕ ਆ ਕੇ ਸਾਡੇ ਕੋਲ ਚਾਹ ਪੀ ਕੇ ਗਿਆ ਵਾ, ਮਗਰ ਉਹ ਗੱਡੀ 'ਚ ਮੁੰਡੇ ਆਏ ਆ, ਪਤਾ ਨਹੀਂ ਕੀ ਗੱਲ ਹੋਈ, ਉਸ ਤੋਂ ਬਾਅਦ ਤੁਹਾਡਾ ਮੁੰਡਾ ਇੱਥੇ ਦਿਖਿਆ
ਭਾਜੀ ਮੈਨੂੰ ਪਤਾ ਜਿਹੜੇ
ਤੇ ਜਿਹੜਾ ਬੈਂਕ ਜਿਹੜਾ ਬੈਂਕ ਵਾਲਾ ਹੈਗਾ,
ਬੈਂਕ ਵਾਲੇ ਉਹ ਥਾਣੇ ਦੱਸਿਆ ਸਾਰਾ ਕੁਝ।
ਉਹਨਾਂ ਨੇ ਕੀਤਾ ਸਾਰਾ ਕੰਮ।
ਹੂੰ। ਕਿਹੜਾ ਬੈਂਕ, ਕਿਹੜੇ ਬੈਂਕ ਦੇ ਸੀਗੇ ਮੁਲਾਜ਼ਮ, ਪਤਾ ਕੁਝ ਲੱਗਾ ਭਾਜੀ?
ਉਹ ਲੈ ਕੇ ਆਇਆ ਗੱਡੀ ਲਾ ਕੇ।
ਭਾਜੀ ਸਾਨੂੰ ਸਾਨੂੰ ਜਿੱਦਾਂ ਹੀ ਪਤਾ ਲੱਗਾ, ਮੁੰਡੇ ਸਾਡੇ ਘਰ ਆਏ ਪਹਿਲਾਂ ਤਾਂ ਬੈਂਕ ਵਾਲੇ, ਕਹਿੰਦੇ ਸਾਡੀ ਗੱਡੀ ਨਹੀਂ ਆਈ, ਤੁਹਾਡਾ ਮੁੰਡਾ ਲੈ ਕੇ ਆਇਆ। ਸਾਨੂੰ ਪੁੱਛਣ ਤੇ ਆ ਗਏ।
ਕਿਹੜੇ ਬੈਂਕ ਵਾਲੇ ਸੀਗੇ ਭਾਜੀ, ਕੁਝ ਪਤਾ?
H D F C bank.
H D F C bank ਵਾਲੇ ਓਕੇ।
ਦੇ ਕੋਲ ਜਿਹੜੀ। ਹਾਂਜੀ, ਉੱਥੇ ਸੀ ਭਾਜੀ।
ਹੂੰ ਤੇ ਤੁਸੀਂ ਉਸ ਤੋਂ ਬਾਅਦ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਤੇ ਪੁਲਿਸ ਨੇ ਕੀ ਕਾਰਵਾਈ?
ਉਸ ਤੋਂ ਬਾਅਦ ਤਾਂ ਭਾਜੀ ਉਹ ਸਾਨੂੰ ਨਾਲ ਪੁਲਿਸ ਜਿਹੜੇ ਐਸਐਚਓ ਦੀ ਵਿਕਰਮਜੀਤ ਸਿੰਘ, ਉਹ ਸਾਡੇ ਨਾਲ ਲੱਭਦਾ ਰਿਹਾ ਮੁੰਡਾ। ਸਾਡੇ ਚਾਚੇ ਤਾਏ ਦੇ ਮੁੰਡੇ ਆ, ਸਾਰੇ ਜਾਂਦੇ ਰਹੇ।
ਹੂੰ।
ਸਾਰਾ ਪਰਿਵਾਰ ਸਾਡਾ ਤਿੰਨ ਚਾਰ ਗੱਡੀਆਂ ਭਰ ਕੇ ਮੁੰਡਾ ਲੱਭਦਾ ਰਿਹਾ, ਸਾਨੂੰ ਮੁੰਡਾ ਨਹੀਂ ਲੱਭਾ ਭਾਜੀ। ਸਾਨੂੰ ਇੰਨਾ ਪਤਾ ਲੱਗਾ ਉਹਦੇ ਨਸ਼ੇ ਨਸ਼ੇ ਵਾਲੇ ਮੁੰਡੇ ਬਹੁਤ ਉੱਥੇ ਤਾਂ ਮਾਰੇ ਮਿਲੇ ਆ। ਸਾਨੂੰ ਐ ਹੋ ਗਿਆ ਕਿ ਸਾਡਾ ਮੁੰਡਾ ਨਹੀਂ ਕਿਤੇ ਸੁੱਟ ਸੁੱਟ ਦਿੱਤਾ ਇਹਨਾਂ ਨੇ, ਤੇ ਬਹਾਨਾ ਬਣਾ ਦੇਣ ਸਾਡਾ ਮੁੰਡਾ ਨਸ਼ੇ ਕਰਦਾ ਬਣਾ, ਕਿਉਂਕਿ ਸਾਡਾ ਮੁੰਡਾ ਕੋਈ ਖਾਂਦਾ ਪੀਂਦਾ ਨਹੀਂ ਹੈਗਾ।
ਹੂੰ। ਅੱਛਾ ਜੀ।
ਉਸ ਤੋਂ ਬਾਅਦ ਭਾਜੀ ਅਸੀਂ ਫੇਰ ਥਾਣੇ ਗਏ ਆ, ਸੁਭਾਨਪੁਰ ਗਏ ਆ, ਉੱਥੇ ਐਸਐਚਓ ਮਿਲਿਆ ਨਹੀਂ, ਕਹਿੰਦੇ ਛੁੱਟੀ ਤੇ ਆ। ਕਮਲਜੀਤ ਐਸਆਈ ਸਾਨੂੰ ਕਹਿੰਦਾ ਅੱਠ ਨੰਬਰ ਚੱਲ ਜਾਓ, ਅੱਠ ਨੰਬਰ ਵਾਲਿਆਂ ਦਾ ਕੇਸ ਹੈ, ਤੁਹਾਨੂੰ ਗੱਡੀ ਬਰਾਮਦ ਹੋਈ ਹੈ।
ਹੂੰ।
ਉੱਥੇ ਗਏ ਆ ਤੇ ਉਹ ਕਹਿੰਦੇ ਸਾਡਾ ਨਹੀਂ ਹੈਗਾ, ਸੁਭਾਨਪੁਰ ਚੱਲ ਜਾਓ।
ਹੂੰ।
ਸੁਭਾਨਪੁਰ ਗਏ ਵਾਲੇ ਤਾਂ ਰਾਤ ਨੂੰ ਫੇਰ ਠੰਡ ਕੋਰਾ, ਤੁਹਾਨੂੰ ਪਤਾ ਭਾਈ ਸਾਰੇ ਸਿਆਣੇ ਹੈਗੇ ਆ, ਸਰੀਰਾਂ ਸਾਰੇ ਘਰੇ ਆ ਗਏ ਆ। ਸਵੇਰੇ ਜਾ ਕੇ ਦੇਖਿਆ ਉਹਦੀ ਗੱਡੀ ਹੈ ਨਹੀਂ ਪਈ ਤੇ ਸਾਡਾ ਮੁੰਡਾ ਜਿਹੜੀ ਗੱਡੀ ਚੋਂ ਗਾਇਬ ਹੋਇਆ।
ਥਾਣੇ ਦੇ ਵਿੱਚ ਪਈ ਸੀ ਗੱਡੀ?
ਥਾਣੇ ਨਹੀਂ ਭਾਜੀ, ਰੋਡ ਤੇ।
ਰੋਡ ਤੇ ਪਈ ਸੀਗੀ। ਓਕੇ।
ਗੱਡੀ ਹਵਾਲੇ ਕੀਤੀ ਆ।
ਉੱਥੇ ਗੱਡੀ ਪੁਲਿਸ ਨੇ ਕਿਹਾ, ਮੈਂ ਕਿਹਾ ਤੁਸੀਂ ਗੱਡੀ ਦਾ ਯਾਰ ਹੈ ਤੁਸੀਂ ਥਾਣੇ ਲਵਾਓ, ਸਾਡਾ ਮੁੰਡਾ ਗੱਡੀ ਚੋਂ ਗਾਇਬ ਹੋਇਆ। ਉਹ ਕਹਿੰਦੇ ਉਹ ਤਾਂ ਗੱਡੀ ਲੈ ਗਏ ਬੈਂਕ ਵਾਲੇ।
ਹੂੰ।
ਇਹਨਾਂ ਨੇ ਭਾਈ ਗੱਡੀ ਨੂੰ ਲੈ ਕੇ ਮੁਲਾਜ਼ਮ ਆ ਪੁਲਿਸ ਵਾਲਿਆਂ ਦੀ, ਪ੍ਰਸ਼ਾਸਨ ਦੀ, ਤੁਸੀਂ ਜਿਹੜੀ ਗੱਡੀ 'ਚ ਸਾਡਾ ਮੁੰਡਾ ਗਾਇਬ ਹੋਇਆ, ਤੁਸੀਂ ਉਹ ਗੱਡੀ ਦੀ ਕਿੱਦਾਂ ਉਹਨਾਂ ਨੂੰ ਚੁਕਾ
ਇਹ ਮੇਰਾ ਬਲਵਿੰਦਰ ਸਿੰਘ।
ਕੀ ਹੋਇਆ ਕੀ ਸੀ ਜੀ?
ਸਾਡੇ ਮੁੰਡੇ ਨੂੰ ਮਾਰਿਆ ਗਿਆ ਜੀ ਗੱਡੀ 'ਚ ਲੈ ਕੇ ਚਾਰ ਬੰਦੇ ਹਮ ਛੱਤੇ, ਸਾਨੂੰ ਨਹੀਂ ਪਤਾ, ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਹੂੰ।
ਉਹ ਮੁੰਡੇ ਆਏ, ਕਾਰ 'ਚ ਬਿਠਾਇਆ।
ਅੱਛਾ ਜੀ।
ਬਟਾਲੇ ਲੈ ਗਏ ਆ।
ਹੂੰ।
ਬਟਾਲੇ ਉਹ ਕਹਿੰਦੇ ਅਸੀਂ ਚਾਰ ਪੰਜ ਜਣੇ ਮੋਰੇ ਆ, ਗੱਡੀ ਮਗਰ ਆ ਰਹੀ ਆ, ਉਹਨਾਂ ਦੀ ਆਪਸ ਵਿੱਚ ਰਿਕਾਰਡਿੰਗ ਚੱਲਣ ਡਈ ਆ।
ਅੱਛਾ ਜੀ।
ਸਾਡਾ ਮਹੀਰੇ ਆਣ ਕੇ ਸਾਡੇ ਮੁੰਡੇ ਦਾ ਸੁੱਚ ਬੰਦ ਹੋ ਗਿਆ, ਗੱਡੀ ਦੀ ਚਾਬੀ, ਗੱਡੀ ਲੋਕ। ਮੈਂ ਥਾਣੇ ਗਿਆ, ਮੇਰੀ ਥਾਣੇ ਨਹੀਂ ਗੱਲ ਬਾਤ ਸੁਣੀ।
ਕਿਹੜੇ ਥਾਣਾ ਲੱਗਦਾ ਜੀ?
ਸੁਭਾਨਪੁਰ।
ਅੱਛਾ ਜੀ।
ਮੈਂ ਥਾਣੇ ਗਿਆ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਕਹਿੰਦੇ ਜੀ ਸਾਰੇ ਭਗਵੰਤ ਮਾਨ ਡਿਊਟੀ ਗਏ ਜੀ, ਕੋਈ ਬੰਦਾ ਨਹੀਂ। ਉਸ ਤੋਂ ਬਾਅਦ ਕਹਿੰਦੇ ਤੁਹਾਡੀ ਜਿੱਥੇ ਕਾਰਵਾਈ ਬਣਦੀ ਉੱਥੇ ਜਾਓ। ਅੱਠ ਨੰਬਰ ਆਇਆ, ਅੱਠ ਨੰਬਰ ਵਾਲੇ ਨੂੰ ਕਿਹਾ, ਕਹਿੰਦੇ ਮੁੰਡਾ ਲੱਭਦੇ ਆ। ਆਏ ਰੱਬਾ, ਇੰਨੇ ਚਿਰ ਦਾ ਮੁੰਡਾ ਹੀ ਨਹੀਂ ਪੁਲਿਸ ਨੂੰ ਲੱਭਾ। ਬੰਦੇ ਜਿਹੜੇ ਜਿਨ੍ਹਾਂ ਨੇ ਮਾਰਿਆ ਉਹ ਨਾਲ ਨਾਲ ਤੁਰੇ ਫਿਰਦੇ ਆ।
ਅੱਛਾ ਜੀ।
ਸਾਡੇ ਨਾਲ ਹੁਣ ਚਾਰ ਪੰਜ ਦਿਨ ਤੋਂ ਗਾਇਬ ਹੋ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਉੱਪਰ ਤੱਕ ਚੱਲੇ ਆ, ਉਹ ਭੱਜ ਗਏ ਆ।
ਮੁੰਡੇ ਕਿੱਥੇ ਦੇ ਸੀਗੇ ਜੀ?
ਮੁੰਡੇ ਇੱਥੇ ਸਿਟੀ ਆ, ਜਲੰਧਰ ਦੇ ਆ।
ਜਲੰਧਰ ਦੇ ਰਹਿਣ ਵਾਲੇ।
ਅੱਠ ਨੰਬਰ ਦੇ ਕੋਲ ਆ। ਲੁਧਿਆਣੇ ਗੱਡੀ ਜਾਣ ਦਾ ਕੀ ਕੰਮ ਆ? ਲੁਧਿਆਣੇ ਗੱਡੀ ਟੋ ਕਰਕੇ ਲੈ ਗਏ, ਗੱਡੀ ਲੋ ਗਿਆ। ਪੁਲਿਸ ਵਾਲਿਆਂ ਨੇ ਕਿਹਾ ਗੱਡੀ ਨਹੀਂ ਜਾਣੀ ਚਾਹੀਦੀ।
ਅੱਛਾ ਜੀ।
ਨਹੀਂ, ਸਾਡਾ ਮੁੰਡਾ ਨਹੀਂ ਲੱਭਦਾ। ਇੱਥੇ ਕੇਸ ਹੋਇਆ, ਕਹਿੰਦੇ ਜੀ ਗੱਡੀ ਮੰਗਾ ਲੈ। ਹੁਣ ਮੈਨੂੰ ਕਹਿੰਦਾ ਮੈਂ ਗੱਡੀ ਹੁਣੇ ਮੰਗਾ ਲੈਣਾ। ਅੱਜ ਕਹਿੰਦੇ ਆ ਹਸਪਤਾਲ, ਕਹਿੰਦਾ ਮੈਂ ਹੁਣੇ ਗੱਡੀ ਮੰਗਾ ਲੈ। ਹੁਣ ਕੀ ਫਾਇਦਾ ਗੱਡੀ ਮੰਗਾਉਣ ਦਾ?
ਕੀ ਮੁੰਡੇ ਦਾ ਨਾਂ ਕੀ ਤੁਹਾਡੇ ਦਾ?
ਹਾਂਜੀ।
ਮੁੰਡੇ ਦਾ ਨਾਂ ਕੀ ਹੈ ਤੁਹਾਡੇ ਦਾ?
ਸ਼ਮਸ਼ੇਰ ਸਿੰਘ। ਸ਼ਮਸ਼ੇਰ ਸਿੰਘ ਜੀ।
ਕਿਰੋ ਦੀ ਘਟਨਾ ਹੈਗੀ ਹੈ ਇਹ? ਕਿੰਨੀ ਤਰੀਕ ਦੀ ਘਟਨਾ ਹੈ ਜੀ?
ਇਹ ਛੇ ਤਰੀਕ ਦੀ ਆ।
ਅੱਛਾ ਜੀ, ਅੱਜ ਛੇ ਤਰੀਕ ਤੋਂ ਅੱਜ ਪੰਜ- ਅ, ਚੌਦਾਂ ਹੋ ਗਈ ਹੈ ਤੇ ਆ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਅੱਜ ਤੇਰਾਂ ਹੋ ਗਈ। ਹਾਂਜੀ। ਕੋਈ ਕਾਰਵਾਈ ਨਹੀਂ ਜੀ, ਇੱਕ ਪੰਜੀ ਦੀ ਨਹੀਂ ਕਾਰਵਾਈ ਹੋਈ। ਜੇ ਹੋਈ ਹੁੰਦੀ ਤੇ ਆਪਣਾ ਆਪ ਕਿਉਂ ਤੋੜੀਏ? ਅੱਗ ਲੱਗੀ ਵੀ ਮੇਰੀ ਛਾਤੀ ਪਾੜਨ ਤੇ ਆ ਗਈ ਆ। ਮੈਂ ਸੱਠ ਦਸ ਦਿਨ ਦਾ ਰੋਂਦਾ ਭੱਜਾ ਫਿਰਦਾ। ਮੈਂ ਰਾਤ ਦਿਨ ਇੱਕ ਕਰਤੀ ਮੁੰਡੇ ਬਦਲੇ, ਮੈਂ ਰਾਤ ਦਿਨ ਇੱਕ ਕਰਤੀ, ਮੈਂ ਕੋਈ ਕਸ- ਕਸਰ ਨਹੀਂ ਛੱਡੀ। ਕਿੱਥੇ ਕਿੱਥੇ ਪਿੰਡਾਂ 'ਚ ਲੌਸਮੈਂਟਾਂ ਫੋਟੋਆਂ। ਉਹ ਪਿੰਡ ਦਾ ਮੈਂ ਕਾਲਾ ਕੱਲੇ ਘਰ ਵੜ ਗਿਆ, ਅਗਲੇ ਪੁਲਿਸ ਨੂੰ ਨਹੀਂ ਵੜਨ ਦਿੰਦੇ, ਧੱਕੇ ਨਾਲ ਵੜਦਾ ਰਿਹਾ ਜਨਾਨੀਆਂ ਨੂੰ ਪਰੇ ਕਰਕੇ। ਮੈਂ ਪਰੇ ਹੋ ਜਾ, ਮੈਂ ਮੁੰਡਾ ਲੈ- ਜਿੱਥੇ ਚਿੱਟਾ ਵੇਖਦਾ ਸ਼ਰੇਆਮ। ਪੰਜ ਚਾਰ ਬੰਦੇ ਮੈਂ ਆਪ ਕੱਢੇ ਗਟਰ ਚੋਂ, ਚਾਰ ਪੰਜ ਮੈਂ ਝਾੜੀਆਂ ਚੋਂ ਕੱਢ। ਉੱਥੇ ਇੰਨਾ ਚਿੱਟਾ ਨਾ, ਕਹਿੰਦੇ ਇੱਥੇ ਪੁਲਿਸ ਵੀ ਡਰਦੀ ਆ, ਪੁਲਿਸ ਦੇ ਗਲ ਪੈਂਦੇ। ਮੈਂ ਕਿਹਾ ਮੇਰੇ ਪਵੇ ਜਿਹੜਾ ਗਲ, ਮੈਂ ਆਪਦਾ ਮੁੰਡਾ ਲੱਭਣਾ।
ਤੁਹਾਡੇ ਬੇਟੇ ਨਾਲ ਕੋਈ ਉਹਨੂੰ ਜਿਹੜੇ ਬੰਦੇ ਚਾਰ ਸੀਗੇ ਉਹਨਾਂ ਦਾ ਕੋਈ ਨਾਮ ਵਗੈਰਾ ਪਤਾ ਕੁਛ?
ਨਾ, ਸਾਰਾ ਕੁਝ ਹੈਗਾ ਜੀ।
ਹੈਗਾ ਜੀ।
ਸਾਰੇ ਉਹਨਾਂ ਦੀਆਂ ਪ੍ਰੂਫ ਆ ਸਾਡੇ ਕੋਲ, ਵੀਡੀਓ ਸਾਰੀ ਸਾਡੇ ਕੋਲ, ਨੰਬਰ ਉਹਨਾਂ ਦੇ ਸਾਰੇ, ਸਾਰਾ ਕੁਝ, ਬੰਦੇ ਜਿਹੜੇ ਜਿਹੜੇ ਨਾਲ ਗਏ ਆ ਸਾਰਾ।
ਉਹਨਾਂ ਦੇ ਨਾਂ ਲੈ ਵਿੱਚ ਨਾਂ ਦੱਸੀ।
ਕੋਈ ਉਹਨਾਂ ਦਾ ਕੋਈ ਤੁਹਾਡੇ ਬਰ- ਬੇਟੇ ਦੇ ਨਾਲ ਕੋਈ ਅ, ਰੰਜਿਸ਼ ਰੰਜਿਸ਼ ਸੀਗੀ ਕੋਈ ਪੁਰਾਣੀ ਕੋਈ?
ਕੋਈ ਦੁਸ਼ਮਣੀ ਜੀ, ਉਹ ਬੰਦੇ ਨਹੀਂ ਸਾਡੇ ਵਾਕਫ।
ਅੱਛਾ ਜੀ।
ਨਾ ਸਾਡੇ ਮੁੰਡੇ ਦੇ ਵਾਕਫ ਆ। ਉਹ ਤੁਰੇ ਤੁਰੇ ਆਉਂਦੇ ਨੇ, ਮੁੰਡੇ ਨੂੰ ਭਾ ਕੇ ਲੈ ਗਏ। ਇਹ ਕਿਹੜਾ ਡਰਾਮਾ, ਸਾਨੂੰ ਪਤਾ ਨਹੀਂ।
ਕੋਈ ਵੀਡੀਓ ਵਗੈਰਾ ਆਈ ਹੈ?
ਚਿੱਟੀ ਦਾੜੀ ਧੋਪਣਾ ਥੋੜਾ ਹੋ ਗਈ। ਹਾਂਜੀ, ਵੀਡੀਓ ਸਾਰੀਆਂ ਹੈਗੀਆਂ ਜੀ।
ਠੀਕ ਹੈ।
ਵਧੀਆ ਮੈਂ ਲਿਖਿਆ, ਮੈਨੂੰ ਉਹ ਨਹੀਂ ਪਤਾ ਨਹੀਂ।
ਨਹੀਂ, ਤੁਸੀਂ ਆਏ ਕੀ ਸੂਚਨਾ ਕੀ ਆਈ ਸੀ? ਤੁਸੀਂ ਮੌਕੇ ਤੇ ਪਹੁੰਚੇ ਹੋ।
ਪਹੁੰਚੇ, ਇਕੱਠ ਹੋਇਆ ਉੱਥੇ, ਡੈੱਡ ਬੋਡੀ ਲੈ ਕੇ ਬੈਠੇ ਆ।
ਹੂੰ।
ਸੇਵਾ ਸਿੰਘ ਜੀ, ਕੀ ਸਾਰੀ ਗੱਲਬਾਤ ਹੋਈ ਹੈ ਪਰਿਵਾਰ
ਮੈਂ ਐਸਐਚ ਸਾਹਿਬ ਨੂੰ ਦੱਸਦਾ, ਉਹ ਆ ਰਿਹਾ ਮੌਕੇ ਤੇ, ਮੈਂ ਦੱਸਦਾ ਤੁਹਾਨੂੰ।
ਵੈਸੇ ਕੀ ਗੱਲਬਾਤ ਸੀ, ਤੁਸੀਂ ਆਪਣੀ ਬਰੀਫ ਤਾਂ ਕਰ ਦਿਓ।
ਉਹ ਲੜਕੇ ਦੀ ਡੈੱਡ ਬੋਡੀ ਕਹਿੰਦੇ ਮਿਲੀ ਹੈ ਮੀਰੇ ਤੋਂ।
ਠੀਕ ਭਾਈ, ਮਾੜਾ ਫੋਨ ਤੇ ਤੁਸੀਂ
ਉਹਦੇ ਕਰਕੇ ਲੈ ਕੇ ਬੈਠੇ ਆ ਉਹ।
ਸਰ, ਕੌਣ ਲੜਕਾ ਹੈ, ਕਿੰਨੇ ਸਾਲ ਦਾ ਲੜਕਾ ਹੈ ਤੇ ਕੀ ਕੰਮ ਕਰਦਾ ਸੀਗਾ?
ਇਹ ਡਰਾਈਵਰੀ ਕਰਦਾ ਸੀ, ਅਠਾਈ ਸਾਲ।
ਪੂਰਾ ਜੀ।
ਨਾ ਜੀ, ਬਸ਼ੀਰਪੁਰ ਏਰੀਏ ਦਾ ਇੱਕ ਲੜਕਾ ਹੈ, ਇਹ ਬੱਸ ਡਰਾਈਵਰੀ ਕਰਦਾ ਸੀ। ਇਹ ਫੋਕਲ ਪੁਆਇੰਟ ਏਰੀਏ 'ਚ ਕੋਈ ਬੱਸ ਠੀਕ ਕਰਾਉਣ ਗਿਆ ਸੀ। ਉੱਥੇ ਇਹਨਾਂ ਨੂੰ ਕੋਈ ਅ, ਬੈਂਕ ਵਾਲੇ ਸੀ ਜਿਹੜੇ ਅ, ਆਪਣੇ ਰਿਕਵਰੀ ਵਾਲੇ ਏਜੰਟ ਸੀਗੇ ਤਾਂ ਉਹਨਾਂ ਨੇ ਕਿਸੇ ਦੀ ਗੱਡੀ ਲੈ ਕੇ ਆਉਣੀ ਸੀ।
ਜੀ,
ਉਹਨਾਂ ਦੇ ਕਿਸੇ ਕਸਟਮਰ ਨੇ ਗੱਡੀ ਉਹਨਾਂ ਨੂੰ ਹੈਂਡਓਵਰ ਕਰਨੀ ਸੀਗੀ, ਸਰੈਂਡਰ ਕਰਨੀ ਸੀ। ਤਾਂ ਉਹਨਾਂ ਨੂੰ ਡਰਾਈਵਰ ਦੀ ਲੋੜ ਸੀ। ਇਹਨਾਂ ਦੀ ਉੱਥੇ ਗੱਲ ਹੋ ਗਈ, ਇਹ ਲੜਕਾ ਉਹਨਾਂ ਦੇ ਨਾਲ ਗਿਆ, ਉਹਨਾਂ ਦੀ ਗੱਡੀ 'ਚ ਹੀ ਗਿਆ ਤੇ ਜਾ ਕੇ ਇਹਨਾਂ ਨੇ ਗੱਡੀ ਇੱਥੋਂ ਚੱਕਣੀ ਸੀ, ਉਹ ਗੱਡੀ ਲਿਆਂਦੀ, ਉਹਨੇ ਹੈਂਡਓਵਰ ਕਰਤੀ। ਗੱਡੀ ਖਸਤਾ ਹਾਲਤ ਸੀ, ਇਹ ਲੜਕਾ ਇਕੱਲਾ ਚਲਾਉਂਦਾ ਆ ਰਿਹਾ ਸੀਗਾ ਲੜਕੀ ਉਹ। ਬਸ ਜੋ ਸਾਡੇ ਕੋਲ ਆਈ ਹੈ ਰਿਕਾਰਡਿੰਗ, ਆਪਸ 'ਚ ਉਹਨਾਂ ਦੀ ਗੱਲਬਾਤ ਹੁੰਦੀ ਆਈ ਹੈ, ਕਿਤੇ ਲੜਕਾ ਪਿੱਛੇ ਰਹਿ ਗਿਆ, ਉਹ ਗੱਡੀ ਅੱਗੇ ਨਿਕਲ ਗਈ ਬੰਦੇ। ਤਾਂ ਉਹਨਾਂ ਨੇ ਆਪਣੇ ਅਹ, ਉਹਨੂੰ ਪੁੱਛਦੇ ਰਹੇ ਨੇ, ਰਿਕਾਰਡਿੰਗ ਸਾਡੇ ਕੋਲ ਹੈਗੀ ਹੈ ਕਿ ਅਹ, ਕਿੱਥੇ ਪਹੁੰਚ ਗਿਆ। ਪਰ ਉਹ ਤੋਂ ਬਾਅਦ ਕੋਈ ਸ਼ਾਮ ਨੂੰ ਉਹਦਾ ਫੋਨ ਸਵਿਚ ਆਫ ਹੋ ਜਾਂਦਾ।
ਜੀ।
ਸਵਿਚ ਆਫ ਹੋਣ ਤੇ ਉਹ ਬੰਦੇ ਇਹਨਾਂ ਦੇ ਕੰਟੈਕਟ ਕਰਦੇ ਨੇ ਜਿੱਥੋਂ ਉਹਨਾਂ ਨੂੰ ਮਿਲਿਆ ਸੀ, ਤਾਂ ਲੈ ਕੇ ਘਰ ਪਤਾ ਕਰਦੇ ਨੇ ਵੀ ਲੜਕਾ ਘਰ ਨਾ ਪਹੁੰਚ ਗਿਆ ਹੋਵੇ, ਪਰ ਉਹਨਾਂ ਨੂੰ ਉਹ ਨਹੀਂ ਮਿਲਦਾ, ਅਹ ਲੜਕਾ ਨਹੀਂ ਮਿਲਦਾ, ਗੱਡੀ ਉਹਨਾਂ ਨੂੰ ਮਿਲ ਜਾਂਦੀ ਹੈ। ਉਹ ਆਪਣੀ ਗੱਡੀ ਲੈ ਜਾਂਦੇ ਨੇ ਤੇ ਅਗਲੇ ਨੇ ਸਾਡੇ ਕੋਲ ਅਹ, ਥਾਣੇ 'ਚ ਰਿਪੋਰਟ ਆਉਂਦੀ ਹੈ ਕਿ ਲੜਕਾ ਮਿਸਿੰਗ ਹੈ ਜੀ। ਤਾਂ ਉੱਥੋਂ ਮਿਸਿੰਗ ਰਿਪੋਰਟ ਲਿਖ ਕੇ ਐਸਐਚਓ ਨਾਲ ਜਾਂਦੇ ਨੇ, ਜਾ ਕੇ ਉੱਥੋਂ ਅਹ, ਇਹਨਾਂ ਦਾ ਵੈਰੀਫਾਈ ਕਰਵਾਉਂਦੇ ਨੇ। ਤਾਂ ਉੱਥੋਂ ਉਹਨਾਂ ਪਤਾ ਲੱਗਦਾ ਸੀ ਹਮੀਰਪੁਰੇ ਅਹ, ਸੀਗਾ ਲੜਕਾ ਕਿਤੇ ਉੱਥੇ ਗੁੰਮ ਹੋਇਆ। ਹੁਣ ਇਹਨਾਂ ਦਾ ਵਰਸ਼ਨ ਇਹ ਹੈ ਪਰਿਵਾਰ ਦਾ ਕਿ ਉਹ ਜਿਹੜੇ ਲੜਕੇ ਉਹਨਾਂ ਨੂੰ ਪਤਾ ਵੀ ਉਹਦੇ ਚਾਰ ਪੰਜ ਦਿਨ ਵਿੱਚ ਰਿਹਾ ਤਾਂ ਕਿੱਥੇ ਹੈਗਾ।
ਜੀ।
ਠੀਕ ਹੈ ਜੀ। ਹੁਣ ਉਹਦੀ ਡੈੱਡ ਬੋਡੀ ਮਿਲਣ ਤੇ ਸਮਾਨਪੁਰ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੈ ਥਾਣੇ ਵਾਲਿਆਂ ਨੇ ਉਹ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ।
ਜੀ।
ਪੋਸਟਮਾਰਟਮ ਰਿਪੋਰਟ ਤੇ ਆਉਂਦੇ ਜਿਹੇ ਜੀ ਸੂਰਤ ਵੈਸੀ ਕਾਰਵਾਈ ਹੋਊਗੀ। ਇਹਨਾਂ ਦੀ ਸੈਟੀਸਫੈਕਸ਼ਨ ਲਈ ਐਸਐਚਓ ਸਾਹਿਬ ਜਾਂ ਮੈਂ ਨਾਲ ਜਾ ਕੇ ਅਸੀਂ ਇਹਨਾਂ ਦੇ ਇੱਕ ਵਾਰੀ ਉੱਥੇ ਸਪੀਡਲੀ
ਸਰ, ਉਹਨਾਂ ਵੱਲੋਂ ਐਸਐਚਓ ਸਾਹਿਲ ਚੌਧਰੀ ਦੇ ਉੱਤੇ ਗੰਭੀਰ ਆਰੋਪ ਵੀ ਲਗਾਏ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਤੁਸੀਂ ਅਗਰ ਪਰਚਾ ਕਰਾ ਲਓਗੇ ਤਾਂ ਤੁਸੀਂ ਕਾਰਵਾਈ ਕਰਾ ਲਓਗੇ। ਪਰਿਵਾਰ ਵੱਲੋਂ ਆਰੋਪ ਲੱਗਾ ਉਹਨਾਂ ਤੇ।
ਦੇਖੋ, ਇਹ ਚੀਜ਼ਾਂ ਵੈਰੀਫਾਈ ਕਰਦੇ ਆ ਜੀ, ਜੇ ਕਿਸੇ ਦੀ ਨੈਗਲੀਜੈਂਸੀ ਹੋਈ ਤਾਂ।
ਸੰਜੇ ਜੀ, ਜਿਨ੍ਹਾਂ ਦੇ ਨਾਲ ਲੜਕਾ ਗਿਆ ਸੀਗਾ ਉਹ ਕੌਣ ਹੈਗੇ? ਜਿਹੜੇ ਬੈਂਕ ਵਾਲੇ ਜਾਂ ਜਿਹੜੇ ਰਿਕਵਰੀ ਵਾਲੇ, ਕੌਣ ਸੀਗੇ ਵਿਅਕਤੀ ਉਹ?
ਇਹ ਬੈਂਕ ਵਾਲੇ ਹੀ ਦੱਸਿਆ ਜੀ।
ਨਹੀਂ, ਲੋਕਲ ਇੱਥੇ ਨਹੀਂ, ਲੋਕਲ ਜਲੰਧਰ ਦੇ ਨੇ ਬੈਂਕ ਵਾਲੇ?
ਜੋ ਸਾਨੂੰ ਪਤਾ ਲੱਗਿਆ।
ਬੈਂਕ ਕਿਹੜਾ ਹੈਗਾ ਜੀ ਉਹ?
ਨਹੀਂ, ਇਹ
ਸਰ, ਲੜਕੇ ਦਾ ਕੀ ਨਾਮ ਸੀ, ਕਿੱਥੇ ਰਹਿੰਦਾ ਸੀ?
ਅਹ, sorry, ਮੇਰੇ ਨਾਂ- ਕੀ ਨਾਮ ਹੈ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਹੈ ਜੀ, ਇਸ ਏਰੀਏ ਦਾ।
ਸਰ, ਪਰਿਵਾਰ ਪਰਿਵਾਰ ਵੱਲੋਂ ਦੱਸਿਆ ਗਿਆ ਜੀ, ਪਹਿਲਾਂ ਤਾਂ ਇਹਨਾਂ ਨੂੰ ਦੱਸ ਕਦੀ ਸੁਭਾਨਪੁਰ ਵਾਲੇ ਐਸਐਚਓ ਕਹਿ ਰਹੇ ਜੀ ਸਾਡਾ ਏਰੀਆ ਨਹੀਂ, ਅੱਠ ਨੰਬਰ ਕਹਿੰਦੇ ਸਾਡਾ ਏਰੀਆ ਨਹੀਂ। ਇਹ ਪਹਿਲਾਂ ਤਾਂ ਇਹ ਚੱਕਰ ਜੀ ਪਾਈ ਰੱਖੇ ਤੇ ਇਹਦੇ ਤੇ ਤੁਸੀਂ ਦੇਖਦੇ ਹੋ ਕਿ ਅਫਸਰਾਂ ਦੇ ਹਾਂਜੀ।
ਆਹ ਜਿਹੜੀ ਗੱਲ- ਇਹ ਜਿਹੜੀ ਗੱਲ ਹੈ ਜੀ, ਇਹ ਹੋਈ ਸੀਗੀ ਕਿ ਜਿਹੜਾ ਏਰੀਏ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਇੱਥੋਂ ਗਿਆ ਜ਼ਰੂਰ ਆ, ਇਹ ਆਪਣੀ ਕੰਸੈਂਟ ਨਾਲ ਗਏ ਨੇ, ਉਹਨਾਂ ਨੇ ਦੋ ਹਜ਼ਾਰ ਰੁਪਏ ਉਹਨਾਂ ਤੋਂ ਲੈਣਾ ਸੀਗਾ, ਉਹਨਾਂ ਆਪਣੀ ਸੈਟਲਮੈਂਟ ਕਰਕੇ ਗਏ ਨੇ।
ਹਾਂਜੀ।
Then after ਜਿੱਥੇ ਗੁੰਮ ਹੋਇਆ ਉਹ ਆਪਣਾ ਜਗ੍ਹਾ ਸੀਗੀ
ਹਮੀਰੇ ਸਰ, ਲੜਕੇ ਨੇ ਗੱਡੀ ਪਾਰਕ
ਰਪਟ ਲਿਖਤੀ ਸੀ ਮਿਸਿੰਗ ਦੀ, ਉਹ ਤੋਂ ਬਾਅਦ ਲੱਭਣ ਲਈ ਗਿਆ, ਰ- ਉਹਦੀ ਦਰਜ ਵੀ ਕੀਤੀ ਗਿਆ।
ਲੜਕੇ ਨੇ ਸਰ ਗੱਡੀ ਪਾਰਕਿੰਗ ਪਾਰਕ ਕੀਤੀ ਸਾਈਡ ਤੇ,
ਕੈਮਰੇ ਰਿਕਾਰਡਿੰਗ ਆਈ ਹੈ। ਉਸ ਤੋਂ ਬਾਅਦ ਉਹਨੇ ਚਾਹ ਪੀਤੀ ਉੱਥੇ, ਜਿਹੜੀ ਚਾਹ ਵਾਲੀ ਲੇਡੀ ਸੀ ਉਹਨੇ ਦੱਸਿਆ ਕਿ ਉਹ ਗੱਡੀ ਵੱਲ ਦੁਬਾਰਾ ਗਿਆ, ਉਸ ਤੋਂ ਬਾਅਦ ਉਹਦਾ ਫੋਨ ਆਫ ਸੀਗਾ ਜੀ।
ਹਾਂ, ਇਸ ਵਿੱਚ ਉਹ ਫੋਨ ਤੋਂ ਬਾਅਦ ਇਹ- ਆਹੀ ਚੀਜ਼ ਆਈ ਹੈ, ਇਹਨਾਂ ਨੇ ਮਿਸਿੰਗ ਲਿਖਾਈ ਹੈ। ਮਿਸਿੰਗ ਤੋਂ ਬਾਅਦ ਉੱਥੇ ਗਏ ਨੇ ਐਸਐਚਓ, ਦੋ ਵਾਰੀ ਜਾ ਕੇ ਆਇਆ ਐਸਐਚਓ, ਵੈਰੀਫਾਈ ਕਰਕੇ ਆਇਆ, ਸੁਭਾਨਪੁਰ ਵੀ ਮਿਲ ਕੇ ਆਇਆ। ਈਵਨ ਇਹ ਵੀ ਸੀਗਾ ਵੀ ਹੋ ਸਕਦਾ ਕਿਸੇ
ਸਰ, ਜਿਹੜੇ ਪਲਾਟ 'ਚ ਬੋਡੀ ਮਿਲੀ ਹੈ, ਉਹ ਪਲਾਟ 'ਚ ਇੱਕ ਦਿਨ ਪਹਿਲਾਂ ਉਹਨਾਂ ਦਾ ਮਾਮਾ ਘੱਟੋ ਘੱਟ ਛੇ ਸੱਤ ਜਣੇ ਕਹਿੰਦੇ ਲੈ ਕੇ ਮੈਂ ਗਿਆ, ਉਸੇ ਪਲਾਟ 'ਚ ਹੀ ਪੂਰੀ ਤ- ਐਂ ਤਸੱਲੀ ਨਾਲ ਛਾਨਬੀਨ ਕੀਤੀ ਜੀ, ਫਿਰ ਵੀ ਉਹ ਅਗਲੇ ਦਿਨ ਬੋਡੀ ਮਿਲਦੀ ਹੈ ਜੀ। ਤੇ ਨਾ ਉਹਦੇ ਬੂਟ ਪਾਏ ਸੀ, ਨੰਗੇ ਪੈਰੀ ਸੀਗਾ ਜੀ, ਨੰਗੇ ਪੈਰ ਵੀ ਉਹ ਸਾਫ਼ ਸੀਗੇ।
ਇਹ ਗ- ਦੇਖੋ ਇਹ- ਦੇਖੋ, ਆਹ ਚੀਜ਼ ਤੁਸੀਂ ਜਿਹੜੀ ਮੇਰੇ ਨੌਲੇਜ ਜਾਂਦੀ ਹੈ, ਅਸੀਂ ਸੁਭਾਨਪੁਰ ਵਾਲਿਆਂ ਦੇ ਵੀ ਉੱਥੇ ਜਾ ਆਉਂਦੇ ਆ, ਸਾਰੀ ਗੱਲ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਉੱਥੇ-
ਜੇ ਜੇ ਕੁਝ ਹੋਇਆ ਤੇ ਜੇ ਉਹਦੀ ਪੋਸਟਮਾਰਟਮ ਸਾਰਾ ਕੁਝ
ਉੱਥੇ ਐਡਾ ਨਸ਼ਾ ਵਿਕਦਾ ਜੀ।
ਕਬਜ਼ੇ ਲਿੱਤੀ ਜਾਏਗੀ, ਜਿਸ ਜਿਸ ਪਲਾਟ 'ਚ ਲੜਕਾ ਗਿਆ ਜਾਂ ਕਿੱਦਾਂ ਗਿਆ, ਉੱਥੇ ਸੀਸੀਟੀਵੀ ਕਬਜ਼ੇ ਲਿੱਤੀ ਜਾਏਗੀ?
ਉੱਥੇ ਬਾਹਰ ਲੱਗਾ ਕੈਮਰਾ।
ਕੈਮਰਾ ਵਗੈਰਾ।
ਦੇਖੋ ਜੀ, ਮੈਂ ਵਿਜ਼ਿਟ ਨਹੀਂ ਕੀਤਾ ਕਿਉਂ ਏਰੀਆ ਕਪੂਰਥਲੇ ਦਾ ਜੀ ਜਿਹੜੀ ਗੱਲ ਹੋਈ ਹੈ, ਠੀਕ ਹੈ ਜੀ। ਹੁਣ ਮੈਂ ਇਹਨਾਂ ਦੇ ਨਾਲ ਜਾ ਕੇ
ਤੇ ਇੱਕ ਸਰ ਆਪਾਂ ਇੱਕ ਇੱਕ ਸੀਐਮ ਸਾਹਿਬ ਵੱਲੋਂ ਚੱਲਦਾ ਪਿਆ ਯੁੱਧ ਨਸ਼ੇ ਵਿਰੁੱਧ ਤੁਹਾਨੂੰ ਪਤਾ, ਸਾਰੀ ਪੁਲਿਸ ਨੂੰ ਪਤਾ ਕਿ ਉਹ ਸ- ਅ, ਸੁਭਾਨਪੁਰ ਲਾ ਲਓ ਜਾਂ ਹਮੀਰੇ ਲਾ ਲਓ, ਮੈਂ ਕਹਿੰਦਾ ਜੀ ਨਸ਼ਾ ਇਹ ਹੱਦੋਂ ਜ਼ਿਆਦਾ ਵਿਕਦਾ, ਉੱਥੇ ਕਾਰਵਾਈ ਕਿਉਂ?
ਜੀ,
ਉਹ ਬੰਦਿਆਂ ਤੇ ਇਹਨਾਂ ਨੂੰ ਪੂਰਾ ਸ਼ੱਕ ਹੈ ਵੀ ਉਹਨਾਂ ਬੰਦਿਆਂ ਨੇ ਇਹਦਾ ਕਤਲ ਕੀਤਾ ਜਾਂ ਕਰਵਾਇਆ, ਜੋ ਵੀ ਕੀਤਾ। ਜਲੰਧਰ।
ਇਹ ਰਿਕਵਰੀ ਵਾਲੇ ਆ ਜੀ?
ਹਾਂਜੀ, ਇਹ ਰਿਕਵਰੀ ਵਾਲੇ ਆ।
ਇਹ ਬੰਦੇ ਆਏ ਸੀ ਘਰੋਂ ਲੈਣ?
ਇਹ ਬੰਦੇ, ਹਾਂਜੀ।
ਕਿਹੜੀ ਬੈਂਕ ਦਾ?
ਇਹੀ ਉੱਥੋਂ ਲੈ ਕੇ ਗਿਆ ਟਰਾਂਸਪੋਰਟ ਨਗਰ ਤੋਂ।
ਕਿਹੜੇ ਬੈਂਕ ਦਾ ਹੈ?
ਇਹ ਬੈਂਕ ਦਾ ਨਹੀਂ ਹੈ, ਇਹ ਰਿਕਵਰੀ ਵਾਲੇ ਆ, ਇਹ ਉਦਾਂ ਹੀ ਆ, ਕੋਈ ਬੈਂਕ ਦੇ ਨਹੀਂ ਸੀ। ਬੈਂਕ ਵਾਲਾ ਹੋਰ ਸੀਗਾ, ਉਹ ਵੀ ਨਾਲ ਗਿਆ, ਗੱਡੀ ਦਾ ਮਾਲਕ ਵੀ ਨਾਲ ਗਿਆ। ਇਹਨਾਂ ਦੇ ਤਿੰਨ ਜਾਣੇ ਇਹਨੂੰ ਬਿਠਾ ਕੇ ਲੈ ਕੇ ਗਏ ਆ।
ਆਇਆ ਮੈਂ ਹੱਥ ਜੋੜਦਾ ਆ, ਮੇਰਾ ਭਰਾ ਹੀ ਬਚਾਈ, ਕੋਈ ਨੂੰ ਕਰਨੀ ਛੱਡੀ, ਕੋਈ ਕੋਈ ਨੂੰ ਕਰਨੀ ਛੱਡੀ। ਅਸੀਂ ਲੱਭ ਲੱਭ ਕੇ ਕੋਈ ਸੇਟੂ ਨੂੰ ਪੁੱਛ, ਉਹ ਮੇਰਾ ਭਰਾ ਸੇਟੂ ਨੂੰ ਪੁੱਛ।
ਹਾਏ, ਮੈਂ ਕਿੱਦਾਂ ਉਹ ਕਿੱਦਾਂ ਕਰ ਲਵਾਂ, ਉਹ ਕਿੱਦਾਂ ਕਰ ਲਵਾਂ? ਹੌਸਲਾ, ਹੌਸਲਾ, ਮੇਰਾ ਕਾਲਜਾ ਪਾੜ ਚੱਲਿਆ ਓਏ, ਮੇਰਾ ਕਾਲਜਾ ਪਾੜ ਚੱਲਿਆ। ਮੈਨੂੰ ਅੱਠ ਸਾਲ ਹੋ ਗਏ ਰੋਂਦੇ ਨੂੰ, ਮੇਰੀ ਕੋਈ ਸੁਣਾਈ ਪੰਜੀ ਨਹੀਂ। ਉਹ ਬੰਦੇ ਭੈ ਜੋ ਨਾਲ ਤੁਰੇ ਫਿਰਦੇ ਗਾਇਬ ਹੋ ਗਏ ਓਏ। ਐ ਸੋਚਣ ਨਾਲ ਬੰਦੇ ਗਏ ਹੁਣ ਮੈਂ
ਨਹੀਂ ਕੀਤਾ ਪਰਚਾ। ਕਹਿੰਦਾ ਮੈਂ ਨਹੀਂ ਕਰਦਾ ਪਰਚਾ।
ਭਾਜੀ, ਭਾਜੀ।
ਉਹਨੇ ਕਿਉਂ
ਦੋਸਤੋ, ਦੱਸ ਦਈਏ ਕਿ ਜਲੰਧਰ ਦੇ ਇੱਕ ਨੌਜਵਾਨ ਦੀ ਜਿਹੜੀ ਹੈ
ਤੁਸੀਂ ਕਿਹਾ ਸੀ ਨਾ ਉਸ ਦਿਨ? ਨਹੀਂ, ਤੁਸੀਂ ਕਿਹਾ ਸੀ ਕਿ ਮੈਂ ਪਰਚਾ ਕਰ ਦੂੰਗਾ।
ਅਗਰ ਕੋਈ ਨਿਕਲਿਆ, ਜ਼ਰੂਰ ਪਰਚਾ ਕਰਾਂਗੇ। ਹੁਣ ਵੀ
ਨਿਕਲ ਗਿਆ, ਸਾਰਾ ਕੁਝ ਨਿਕਲ ਗਿਆ।
ਥੋੜਾ ਥੋੜਾ ਪਹਿਲਾਂ ਸ਼ਾਂਤ ਹੋ, ਧਿਆਨ ਨਾਲ ਗੱਲ ਸੁਣੋ।
ਸ਼ਰਮਾ ਜੀ।
ਮੈਂ ਆਪਣੀ ਮਾਂ ਨੂੰ ਤਾਂ ਜਿੰਦੀ ਰੱਖੂੰਗਾ। ਮੇਰੀ ਮਾਂ ਦੇ ਸਾਰੇ ਸੀਗੇ ਬਸ ਮੇਰਾ ਨਿੱਕਾ ਜਿਹਾ ਮੁੰਡਾ।
ਮਾੜਾ ਹੋਇਆ ਬਟ
ਮੇਰਾ ਜੇ ਤੁਸੀਂ ਉਸ ਦਿਨ ਕੰਪਲੇਂਟ ਕਰ ਲੈਂਦੇ ਨਾ, ਜੇ ਤੁਸੀਂ ਉਸ ਦਿਨ ਕਰ ਲੈਂਦੇ।
ਕੌਣ ਮਾਤਾ ਜੀ, ਕੌਣ ਲੈ ਕੇ ਗਿਆ ਸੀਗਾ ਤੁਹਾਡੇ ਬੇਟੇ ਨੂੰ? ਪਰਮਜੀਤ ਕੌਣ ਹੈ? ਪਰਮਜੀਤ ਕੌਣ ਹੈ ਜੀ?
ਹਾਂ, ਪਰਮਜੀਤ ਰਿਕਵਰੀ ਵਾਲਾ।
ਕਿੱਥੇ?
ਰਿਕਵਰੀ ਵਾਲੇ ਲੈ ਕੇ ਗਏ।
ਕਿੱਥੇ ਰਹਿਣ ਵਾਲਾ ਜੀ ਉਹ?
ਲੈ ਕੇ ਗਏ ਸੀ ਮੇਰੇ ਭਰਾ ਨੂੰ।
ਕਿੱਥੇ ਰਹਿਣ ਵਾਲਾ ਜੀ ਉਹ?
ਮੈਨੂੰ ਨਹੀਂ ਪਤਾ ਕਿੱਥੇ ਰਹਿੰਦਾ। ਪੁਲਿਸ ਵਾਲਿਆਂ ਨੂੰ ਪਤਾ, ਪੁਲਿਸ ਨਾਲ ਰਲੀ ਹੈ। ਪੈ ਕਾਤਾ ਪੁਲਿਸ ਨੇ ਮੇਰੇ ਭਰਾ ਦੀ ਕੰਪਲੇਂਟ
ਨਹੀਂ, ਜਿਹੜਾ ਪਰਮਜੀਤ ਹੈਗਾ ਉਹ ਕਿਹੜੇ ਬੈਂਕ 'ਚ ਰਿਕਵਰੀ ਕਰਦਾ ਜੀ?
ਅਸੀਂ ਕਿਹਾ ਹੀ ਪਰਚਾ ਕਰੋ ਤੇ ਕਹਿੰਦੇ ਅਸੀਂ ਨਹੀਂ ਕਰਨਾ ਪਰਚਾ। ਅਸੀਂ ਕਿੱਦਾਂ ਪਰਚਾ ਕਰ ਦਈਏ? ਮੇਰੇ ਭਰਾ ਨੂੰ ਨਾ
H D F C bank ਦੇ ਵਿੱਚ। ਅੱਛਾ ਜੀ।
ਮੈਨੂੰ ਸਾਰਾ ਕੁਝ ਪਤਾ। ਮੈਂ ਅੱਠ ਦਿਨ ਆਪਣਾ ਭਰਾ ਉਸੇ ਪਲਾਟਾਂ 'ਚ ਲੱਭਿਆ,
ਉਸੇ ਪਲਾਟਾਂ 'ਚ ਲੱਭਿਆ ਸੀ। ਅਸੀਂ ਜਾਂਦੇ ਰਹੇ ਆ ਗੱਡੀਆਂ ਲੈ ਲੈ ਕੇ, ਅਸੀਂ ਉੱਥੇ ਹੀ ਸੀਗੇ।
ਅੱਜ ਉਧਰ ਇੱਕ
ਅਸੀਂ ਉੱਥੇ ਹੀ ਘਰ ਪਾ
ਅੱਛਾ ਜੀ।
ਪਤਾ ਹੀ ਅੱਜ ਪਰਚਾ ਪੱਕਾ ਹੋਣਾ ਹੀ ਹੋਣਾ। ਨਾਲ ਹੀ ਢਾਈ ਵਜੇ ਸੁੱਟ ਗਏ ਉਹਨੂੰ ਉੱਥੇ। ਅੱਜ ਕਿੱਦਾਂ ਸੁੱਟ ਗਏ ਉਹਨੂੰ? ਮੈਂ ਤਾਂ ਇੱਕ ਵਜੇ ਉੱਥੋਂ ਆਈ ਕਮਿਸ਼ਨਰ ਦੇ ਆਫਿਸ ਚੋਂ, ਨਾਲ ਹੀ ਘਰ ਆ ਕੇ ਫੋਨ ਆ ਗਿਆ।
ਹਾਂ, ਅਸੀਂ ਉੱਥੇ ਹੀ ਘਰ ਪਾ ਲੈਂਦੀਆਂ। ਜੇ ਸਾਨੂੰ ਪਤਾ ਹੁੰਦਾ ਨਾ ਅੱਜ ਸੁੱਟਣਾ, ਅੱਜ ਸੁੱਟਿਆ ਇਹਨਾਂ ਨੇ, ਉਹਨਾਂ ਨੂੰ ਪਤਾ ਲੱਗ ਗਿਆ ਸੀ।
ਤਿੰਨੇ ਬੈਂਕ ਦੇ
ਡਰਾਈਵਰ ਵੀ ਆ, ਗੱਡੀ ਦਾ ਮਾਲਕ ਵੀ ਆ, ਗੱਡੀ ਦਾ ਮਾਲਕ।
ਤੁਹਾਡੇ ਬ੍ਰਦਰ ਦੀ ਤੁਹਾਡੇ ਬ੍ਰਦਰ ਦੀ ਡੈੱਡ ਬੋਡੀ ਕਿੱਥੋਂ ਮਿਲੀ ਹੈ? ਕਿੱਥੇ ਉਹਦੀ?
ਮੇਰਾ ਪਿੰਡ ਤੋਂ ਮਿਲੀ ਆ, ਮੇਰਾ ਪਿੰਡ ਤੋਂ ਮਿਲੀ ਉਹ ਚ- ਮੈਨੂੰ ਪਤਾ ਹੁੰਦਾ ਮੈਂ ਤਾਂ ਘਰ ਪਾ ਲੈਂਦੀ ਉੱਥੇ। ਮੇਰਾ ਪੁੱਤ ਇੱਥੇ ਸੁੱਟਣਾ ਇਹਨਾਂ ਨੇ। ਮੈਨੂੰ ਇਨਸਾਫ ਚਾਹੀਦਾ। ਮੇਰਾ ਪੁੱਤ ਨਜਾਇਜ਼ ਮਾਰਿਆ। ਮੇਰੇ ਪੁੱਤ ਨੇ ਕੋਈ ਗਲਤੀ ਨਹੀਂ ਕੀਤੀ। ਇਹ ਪੱਤੇ ਨਾਲ ਡਰਾਈਵਰ ਲੈ ਕੇ ਗਏ ਆ। ਮੇਰੇ ਪੁੱਤ ਦੀ ਇਹਨਾਂ ਗੱਡੀ ਥੱਲੇ ਲਵਾਈ ਆ, ਇਹਨਾਂ ਮਰਵਾਇਆ ਮੇਰੇ ਪੁੱਤ। ਓਏ, ਮੇਰੇ ਪੁੱਤ ਨੂੰ ਇਨਸਾਫ ਚਾਹੀਦਾ ਮੈਨੂੰ। ਅੱਜ ਹੀ ਪੁੱਤ ਸੁੱਟਣਾ ਸੀ। ਜਦੋਂ ਕਮਿਸ਼ਨਰ ਤੇ ਪੇਸ਼ ਹੋਏ ਆ, ਉਸ ਦੀ ਉੱਥੇ ਦਸ ਵਾਰੀ ਗਏ ਆ, ਪੰਜ ਪੰਜ ਗੱਡੀਆਂ ਭਰ ਭਰ ਗਏ ਆ, ਸਾਨੂੰ ਕੋਈ ਉੱਥੇ ਲਾਸ਼ ਨਹੀਂ ਮਿਲੀ। ਪਰ ਜਦੋਂ ਅਸੀਂ ਪਹੁੰਚ ਕੇ ਉੱਥੇ ਲਾਸ਼ ਮਿਲ ਗਈ। ਕਿਵੇਂ ਮਿਲ ਗਈ? ਇਨਸਾਫ ਚਾਹੀਦਾ ਮੇਰੇ ਪੁੱਤ ਦਾ, ਇਨਸਾਫ ਮੇਰਾ, ਮੇਰੇ ਪੁੱਤ ਦਾ।
ਗੱਡੀ ਦਾ ਨੰਬਰ ਦੱਸ, ਗੱਡੀ ਦੱਸ ਕਿਹੜੀ, ਦੱਸ ਸਾਰਾ।
ਰਿਕਾਰਡਿੰਗਾਂ ਵੀ ਆ ਮੇਰੇ ਕੋਲ।
ਹਾਂਜੀ।
ਰਿਕਾਰਡਿੰਗ ਆ। ਮੇਰਾ ਭਰਾ ਕਹਿੰਦਾ ਮੈਂ ਅੱਜ ਹੀ ਲੁਧਿਆਣੇ ਛੱਡ ਦੂੰਗਾ ਤੁਹਾਡੀ ਗੱਡੀ। ਇੱਕ ਰਿਕਵਰੀ ਵਾਲੇ ਝੂਠੇ ਕਹਿੰਦੇ, ਪਰ ਪੁਲਿਸ ਨੂੰ ਕਹਿੰਦੇ, ਉਹ ਕਹਿੰਦੇ ਮੈਂ ਲੁਧਿਆਣੇ ਨਹੀਂ ਜਾਣਾ, ਮੈਂ ਜਲੰਧਰ ਹੀ ਛੱਡ ਦੇਣੀ ਗੱਡੀ। ਉਹ ਮੇਰੇ ਨਾਲ ਨਸ਼ਾ ਲੈਣ ਚੱਲ ਗਿਆ। ਮੇਰਾ ਭਰਾ ਤਾਂ ਨਸ਼ੇ ਕਰਦਾ ਹੀ ਨਹੀਂ ਸੀ। ਜੇ ਨਸ਼ੇ ਕਰਦਾ ਹੁੰਦਾ ਆਂਦਾ ਨਾ ਉਹਦੇ ਵਿੱਚ। ਮੇਰਾ ਭਰਾ ਨਸ਼ੇ ਕਰਦਾ।
ਔਰ ਰਿਕਾਰਡਿੰਗ ਚ ਕਹਿੰਦਾ, ਮੈਂ ਭਾਜੀ ਤੁਸੀਂ ਨਾ, ਮੈਂ ਲਾਈਵ ਲੋਕੇਸ਼ਨ ਕੇ ਭੇਜਤੀ, ਤੁਸੀਂ ਨਾ ਉੱਥੇ ਵੇਖ ਵੇਖ ਕੇ ਆ ਜਾਓ ਮੇਰੇ ਮਗਰ, ਤੁਹਾਨੂੰ ਪਤਾ ਲੱਗਦਾ ਪਿਆ ਮੈਂ ਕਿੱਥੇ ਆਂਦਾ ਪਿਆ ਵਾਂ। ਉਹ ਘੜੀ ਘੜੀ ਫੋਨ ਕਰੀ ਜਾਣ, ਭਾਜੀ ਤੁਸੀਂ ਨਾ ਛੇ ਵਜੇ ਗੱਡੀ ਪੂਰੇ ਪਹੁੰਚਾ ਦਈਓ। ਉਹਨੇ ਪੂਰੇ ਛੇ ਵਜੇ ਉੱਥੇ ਲਾਤੀ ਗੱਡੀ ਅਮੀਰੇ ਅਮੀਰੇ ਪੁਲ ਥੱਲੇ ਉਹਨੇ ਗੱਡੀ ਲਾਤੀ ਸੀ। ਬਾਅਦ ਚ ਉਹਦਾ ਫੋਨ ਸਵਾ ਸੱਤ ਵਜੇ ਤੱਕ ਔਨ ਰਿਹਾ ਏ, LIVE ਲੋਕੇਸ਼ਨ ਔਨ ਸੀ।
ਤੁਸੀਂ ਇੱਥੇ ਥਾਣੇ ਕਿਤੇ ਕੰਪਲੇਂਟ ਕੀਤੀ ਸੀਗੀ?
ਕੀਤੀ ਸੀ, ਅੱਠ ਨੰਬਰ 'ਚ ਵੀ ਕੀਤੀ।
ਹਾਂ।
ਸੁਭਾਨਪੁਰ ਗਏ, ਸੁਭਾਨਪੁਰ ਵਾਲੇ ਕਹਿੰਦੇ ਜਲੰਧਰ ਕਰੋ।
ਅੱਛਾ ਜੀ।
ਜਲੰਧਰ ਵੀ ਕੀਤੀ, ਜਲੰਧਰ ਕਹਿੰਦੇ ਅੱਠ ਨੰਬਰ 'ਤੇ ਜਾਓ ਟਰਾਂਸਪੋਰਟ ਨਗਰ, ਉੱਥੇ ਕੀਤੀ। ਕਹਿੰਦੇ ਪਰਚਾ ਨਹੀਂ ਅਸੀਂ ਕਰ ਸਕਦੇ। ਉਹ ਉਹਨਾਂ ਨੂੰ ਬੁਲਾ ਕੇ ਕਹਿੰਦੇ ਦੋ ਦਿਨ ਮੁੰਡਾ ਨਾਲ ਲਵਾ ਦਿਓ, ਨਹੀਂ ਤਾਂ ਤੁਹਾਡੇ ਤੇ ਪਰਚਾ ਆ ਜਾਣਾ। ਫਿਰ ਵੀ ਨਹੀਂ ਪਰਚਾ ਕਰਦਾ ਸੀ ਐਸਐਚਓ ਆਪਣਾ, ਕੀ ਉਹਦਾ ਨਾਮ ਆ? ਸਾਹਿਲ ਚੌਧਰੀ। ਉਹ ਕਹਿੰਦਾ ਮੈਂ ਨਹੀਂ ਪਰਚਾ ਏਦਾਂ ਕਰ ਸਕਦਾ, ਮੈਂ ਪਹਿਲਾਂ ਡਿਪਟੀ ਨੂੰ ਪੁੱਛੂੰਗਾ, ਫਿਰ ਮੈਂ ਪਰਚਾ ਕਰਾਂਗਾ, ਸਵੇਰੇ ਕਰਾਂਗੇ। ਸਵੇਰੇ ਅਸੀਂ ਸਿੱਧਾ ਹੀ ਕਮਿਸ਼ਨਰ ਦੇ ਪੇਸ਼ ਹੋ ਗਏ। ਉਹਨਾਂ ਨੇ ਅੱਗੇ ਫਾਰਮ ਭਰ ਕੇ ਭੇਜ ਦਿੱਤੇ, ਕਹਿੰਦੇ ਕੋਈ ਨਹੀਂ ਅਸੀਂ ਦੇਖਦੇ ਆ। ਘਰੇ ਪਹੁੰਚੇ ਆ ਤੇ ਕਹਿੰਦੇ ਉੱਥੇ ਲਾਸ਼ ਡਿੱਗੀ ਪਈ ਤੁਹਾਡੀ। ਮੇਰਾ
ਕਿੰਨੇ ਦਿਨ ਤੋਂ ਅਹ, ਤੁਹਾਡਾ ਭਰਾ?
ਅੱਠ ਦਿਨ।
ਅੱਠ ਦਿਨ ਤੋਂ ਲਾਪਤਾ ਸੀਗਾ।
ਦਾ ਲਾਪਤਾ, ਛੇ ਤਰੀਕ।
ਜੇ ਪੁਲਿਸ ਨੂੰ ਤੁਸੀਂ ਸਾਰਾ ਕੁਝ ਦੱਸਿਆ, ਪੁਲਿਸ ਨੇ ਕੰਪਲੇਂਟ ਪਰਚਾ ਕਿਉਂ ਨਹੀਂ ਦਰਜ ਕੀਤਾ ਜਾਂ ਕੋਈ ਲੱਭਿਆ ਕਿਉਂ ਨਹੀਂ?
ਕਰ ਸਕਦੇ, ਸਾਡੇ ਕੋਲ ਕੋਸ਼ਿਸ਼ ਨਹੀਂ ਹੈਗਾ, ਸਾਡੇ ਕੋਲ ਪੈ ਕਾਹਦਾ ਪੁਲਿਸ ਦੇ।